ਬਹੁਤ ਹੀ ਸਤਿਕਾਰਯੋਗ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਮੁਲਾਜ਼ਮ ਸਾਥੀਓ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਬੋਰਡ ਦੇ ਵਿੱਚ ਬੜਾ ਖੁਸ਼ੀ ਵਾਲਾ ਮਾਹੌਲ ਆ। ਬੋਰਡ ਦੇ ਹਰ ਕੋਨੇ ਤੇ ਖੁਸ਼ੀ ਦੀ ਲਹਿਰ ਮਹਿਸੂਸ ਹੋ ਰਹੀ ਆ, ਕਿਉਂਕਿ ਲੰਮੇ ਸਮੇਂ ਤੋਂ ਜੋ ਕਲਰਕ ਕਮ ਡਾਟਾ ਆਪਰੇਟਰਸ ਦੀਆਂ ਤਰੱਕੀ ਦਾ ਜਿਹੜਾ ਮਸਲਾ ਮੈਂ ਕਹੂੰਗਾ ਉਲਝਿਆ ਹੋਇਆ ਸੀ, ਉਹ ਹੱਲ ਕਰਾਉਣ ਦੇ ਵਿੱਚ ਆਪਾਂ ਕਾਮਯਾਬ ਹੋਏ ਹਾਂ। ਅੱਜ ਦਸ ਦੇ ਕਰੀਬ ਆਪਣੇ ਸੀਨੀਅਰ ਸਹਾਇਕਾਂ ਦੀ ਪ੍ਰਮੋਸ਼ਨਾਂ ਹੋਈਆਂ ਨੇ, ਜਿਹਦੇ ਵਿੱਚ ਪੰਜ ਛੇ ਡਾਟਾ ਆਪਰੇਟਰ ਨੇ। ਸੋ ਉਹਨਾਂ ਦੇ ਮਨਾਂ ਦੇ ਵਿੱਚ ਜੋ ਡਰ ਸੀ, ਵਹਿਮ ਸੀ ਵੀ ਸਾਡੀਆਂ ਤਰੱਕੀਆਂ ਨਹੀਂ ਹੋਣੀਆਂ, ਉਹ ਉਹਨਾਂ ਦੀ ਸ਼ੰਕਾ ਦੂਰ ਹੋ ਗਈ ਤੇ ਸਾਰੇ ਤਰੱਕੀ ਹੋਏ ਸਾਥੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਜਥੇਬੰਦੀ ਵੱਲੋਂ। ਬਾਕੀ ਸਾਥੀਓ, ਜਿਹੜੀਆਂ ਚਾਰ ਕੁ ਤਰੱਕੀਆਂ ਪੈਂਡਿੰਗ ਰੱਖੀਆਂ ਨੇ, ਉਹ ਵੀ ਕੁਝ ਆਉਣ ਵਾਲੇ ਦਿਨਾਂ ਦੇ ਵਿੱਚ ਹੱਲ ਕਰਾ ਕੇ ਖੁਸ਼ੀ ਸਾਂਝੀ ਕਰਾਂਗੇ। ਬਾਕੀ ਸਾਡੇ ਵੱਲੋਂ ਯਤਨ ਪੂਰੇ ਜਾਰੀ ਨੇ, ਮੇਰੇ ਵੱਲੋਂ ਬਤੌਰ ਪ੍ਰਧਾਨ, ਕਿ ਹਰ ਇੱਕ ਨੂੰ ਬਣਦਾ ਹੱਕ ਮਿਲੇ। ਪਰ ਅੱਜ ਜਿਹੜੀ ਖੁਸ਼ੀ ਸਾਨੂੰ ਪ੍ਰਾਪਤ ਹੋਈ ਆ, ਉਹਦੇ ਲਈ ਮੈਂ ਸਪੈਸ਼ਲ ਤੌਰ ਤੇ ਧੰਨਵਾਦ ਕਰੂੰਗਾ ਮਾਨਯੋਗ ਚੇਅਰਪਰਸਨ ਜੀ ਦਾ, ਸਕੱਤਰ ਸਾਹਿਬ ਦਾ, ਹੋਰ ਵੀ ਸਪੈਸ਼ਲ ਤੌਰ ਤੇ, ਕਿਉਂਕਿ ਇੰਨੇ ਰੁਝੇਵਿਆਂ ਦੇ ਬਾਵਜੂਦ ਉਹਨਾਂ ਨੇ ਕੱਲ੍ਹ ਡੀਪੀਸੀ ਕਰਕੇ ਸਾਨੂੰ ਸਾਨੂੰ ਮਾਣ ਬਖਸ਼ਿਆ। ਕਿਉਂਕਿ ਆਪਾਂ ਨੂੰ ਸਭ ਨੂੰ ਪਤਾ ਹੀ ਹੈ, ਬੋਰਡ ਮੁਲਾਜ਼ਮਾਂ ਨੂੰ, ਕਿ ਜਗਤ ਸਿੰਘ ਆਪਣਾ ਇੱਕ ਸਾਥੀ ਰਿਟਾਇਰ ਹੋ ਰਿਹਾ ਸੀ ਅੱਜ, ਤੇ ਉਹਦੀ ਤਰੱਕੀ ਕਰਾ ਕੇ ਅੱਜ ਆਪਾਂ ਉਹਨੂੰ ਰਿਟਾਇਰ ਕਰ ਰਹੇ ਹਾਂ। ਸੋ ਜਗਤ ਲਈ ਇੰਨੀ ਖੁਸ਼ੀ ਦੀ ਗੱਲ ਨਹੀਂ ਹੋਣੀ ਜਿੰਨੀ ਜਥੇਬੰਦੀ ਨੂੰ ਖੁਸ਼ੀ ਵਾਲੀ ਗੱਲ ਮਹਿਸੂਸ ਹੋ ਰਹੀ ਹੈ, ਕਿਉਂਕਿ ਇੱਕ ਦਿਨ ਲਈ ਉਹਨੂੰ ਸੀਨੀਅਰ ਸਹਾਇਕ ਬਣਾ ਕੇ ਭੇਜਿਆ। ਇਹ ਸਾਰਾ ਸਿਹਰਾ ਜਾਂਦਾ ਸਾਡੀ ਬੋਰਡ ਮੈਨੇਜਮੈਂਟ ਨੂੰ ਤੇ ਨਾਲ ਹੀ ਜਥੇਬੰਦੀ ਨੂੰ ਕਿ ਇਹਨਾਂ ਨਾਲ ਤਾਲਮੇਲ ਕਰਕੇ ਉਹਦੀ ਤਰੱਕੀ ਕਰਾ ਕੇ ਉਹਦੀ ਝੋਲੀ ਪਾਈ। ਸੋ ਸਾਥੀਓ, ਖੁਸ਼ੀਆਂ ਤਾਂ ਬਹੁਤ ਨੇ ਸਾਂਝੀਆਂ ਕਰਨ ਵਾਲੀਆਂ। ਆਉਣ ਵਾਲੇ ਦਿਨਾਂ ਦੇ ਵਿੱਚ ਜੋ ਉੱਤਰ ਪੱਤਰੀਆਂ ਦਾ ਮਸਲਾ ਆਪਣਾ, ਉਹ ਵੀ ਹੱਲ ਹੋਣ ਜਾ ਰਿਹਾ, ਹੋਰ ਵੀ ਮਸਲੇ ਹੱਲ ਕਰਾ ਕੇ ਤੁਹਾਡੀ ਝੋਲੀ ਪਾਵਾਂਗੇ। ਪਰ ਇਹਦੇ ਨਾਲ ਮੈਂ ਇੱਕ ਦੁੱਖ ਵਾਲੀ ਗੱਲ ਵੀ ਕਰੂੰਗਾ, ਅਫਸੋਸ ਵਾਲੀ ਗੱਲ ਵੀ ਕਰੂੰਗਾ ਕਿ ਸਾਡਾ ਇੱਕ ਸਾਥੀ ਸੁਨੀਲ ਕੁਮਾਰ ਮਾਰਕੰਡਾ, ਜੋ ਅਕਸਰ ਹੀ ਮੁਲਾਜ਼ਮਾਂ ਦੀਆਂ ਸ਼ਿਕਾਇਤਾਂ ਕਰਨ ਦਾ ਆਦੀ ਹੋਇਆ ਪਿਆ, ਇਹ ਅੱਜ ਤੋਂ ਨਹੀਂ, ਲਗਭਗ ਚਾਰ ਪੰਜ ਸਾਲਾਂ ਤੋਂ ਅਮਲ ਬੋਰਡ ਦੀਆਂ ਸ਼ਿਕਾਇਤਾਂ ਲਾਉਂਦਾ ਆ ਰਿਹਾ। ਪਹਿਲਾਂ ਇਹਨੇ ਬਲਾਈਂਡ ਐਸੋਸੀਏਸ਼ਨ ਵੱਲੋਂ ਦੋ ਹਜ਼ਾਰ ਸਤਾਰਾਂ ਅਠਾਰਾਂ ਚ ਇੱਕ ਪੱਤਰ ਦਵਾਤਾ ਸੀ ਕਿ ਬਲਾਈਂਡ ਨੂੰ ਤਰੱਕੀ ਨਹੀਂ ਮਿਲ ਰਹੀ, ਬੋਰਡ ਦੇ ਧੱਕਾ ਹੋ ਰਿਹਾ। ਉਹਦੀ ਬਕਾਇਦਾ ਜਾਂਚ ਹੋਈ ਆ, ਸਭ ਕੁਝ ਹੋਇਆ, ਐਦਾਂ ਦਾ ਕੁਝ ਨਹੀਂ ਸੀ ਬੋਰਡ 'ਚ। ਜਦੋਂ ਵੀ ਡੀਪੀਸੀ ਜਾਂ ਤਰੱਕੀਆਂ ਹੋਣ ਨਹੀਂ ਜਾਂਦੀਆਂ ਨੇ ਸੁਪਰਡੈਂਟਾਂ ਦੀਆਂ, ਤਾਂ ਇਹਨੇ ਵਿੱਚ ਲੱਤ ਅਡਾਉਣੀ ਅਡਾਉਣੀ ਆ। ਇਹਦੇ ਕਰਕੇ ਦੋ ਹਜ਼ਾਰ ਵੀਹ ਦੇ ਵਿੱਚ ਆਪਣੀਆਂ ਦਸ ਤੋਂ ਪੰਦਰਾਂ ਪੋਸਟਾਂ ਸੁਪਰਡੈਂਟ ਦੀਆਂ ਲੈਪਸ ਹੋ ਗਈਆਂ ਸੀ, ਸਿਰਫ ਇਹਦੀ ਇੱਕ ਦਿੱਤੇ ਗਏ ਪੱਤਰ ਜੋ ਬਲਾਈਂਡ ਐਸੋਸੀਏਸ਼ਨ ਦਾ ਸੀ ਉਹਦੇ ਕਰਕੇ। ਆ ਹੁਣ ਫੇਰ ਚੌਵੀ ਜਨਵਰੀ ਨੂੰ ਬੜਾ ਇੱਕ ਖੁਸ਼ੀਆਂ ਭਰਾ ਮਾਹੌਲ ਸੀ ਬੋਰਡ 'ਚ ਵੀ ਡੀਪੀਸੀ ਹੋਊਗੀ, ਸਾਡੇ ਸਾਥੀ ਸੁਪਰਡੈਂਟ ਬਣਨਗੇ। ਪਰ ਇਹ ਸਾਥੀ ਆਪਦੀਆਂ ਜੋ ਕੋਝੀਆਂ ਚਾਲਾਂ ਨੇ, ਮੁਲਾਜ਼ਮ ਵਿਰੋਧੀ ਇਹਦੀਆਂ ਸਾਜ਼ਿਸ਼ਾਂ ਨੇ, ਇਹ ਬਾਜ਼ ਨਹੀਂ ਆਉਂਦਾ। ਇਹਨੇ ਇੱਕ ਕਮਿਸ਼ਨ ਕੋਲੇ ਕੰਪਲੇਂਟ ਕਰਤੀ ਆ, ਤੁਸੀਂ ਪੜ੍ਹ ਵੀ ਸਕਦੇ ਹੋ ਇਹਨੂੰ। ਉਹਦੇ ਵਿੱਚ ਇਹਨੇ ਸਪਸ਼ਟ ਤੌਰ ਤੇ ਲਿਖਿਆ, ਕਿਹਾ ਕਿ ਜਦੋਂ ਤੱਕ ਪਟੀਸ਼ਨਰ ਦੇ ਇਸ ਕੋਰਟ ਵਿੱਚ ਕੇਸ ਦਾ ਨਿਪਟਾਰਾ ਨਹੀਂ ਹੋ ਜਾਂਦਾ, ਉਸ ਸਮੇਂ ਤੱਕ ਪੰਜਾਬ ਸਕੂਲ ਸਿੱਖਿਆ ਬੋਰਡ ਵਿੱਚ ਸੁਪਰਡੈਂਟ ਕਾਡਰ ਦੀਆਂ ਪਦ ਉੱਨਤੀਆਂ ਡੀਪੀਸੀ ਉੱਤੇ ਰੋਕ ਲਗਾਈ ਜਾਂਦੀ ਹੈ। ਇਹ ਕਮਿਸ਼ਨ ਨੇ ਰੋਕ ਲਗਾਤੀ ਸਾਡੀਆਂ ਤਰੱਕੀਆਂ ਤੇ, ਤੇ ਮੈਨੂੰ ਲੱਗਦਾ ਤੇ ਕਾਲਜ ਠੰਡ ਪੈ ਗਈ ਹੋਊਗੀ ਹੁਣ।
ਜਿਹੜੇ ਸਾਥੀ ਪਹਿਲਾਂ ਬਿਨਾਂ ਸੁਪਰਡੈਂਟ ਦੀ ਤਰੱਕੀ ਲੈ ਕੇ ਗਏ ਨੇ, ਉਹਨਾਂ ਨੇ ਤਾਂ ਬਦਦੁਆਵਾਂ ਦੇਣੀਆਂ ਤੇ ਹੁਣ ਵੀ ਇਹਨੂੰ ਬਦਦੁਆਵਾਂ ਦੇ ਰਹੇ ਨੇ ਬਹੁਤ ਸਾਥੀ, ਤੇ ਨਾਲ ਹੀ ਜਥੇਬੰਦੀ ਵੀ ਇਹਨੂੰ ਲਾਹਨਤਾਂ ਪਾ ਰਹੀ ਆ। ਮੈਂ ਬਤੌਰ ਪ੍ਰਧਾਨ ਇਹਨੂੰ ਸਾਥੀ ਨੂੰ ਕਹਿਣਾ ਕਿ ਜਥੇਬੰਦੀ ਦੇ ਵਿੱਚ ਅਸੀਂ ਲੋਕਾਂ ਦੀ ਸੇਵਾ ਕਰਨ ਲਈ ਆਉਂਦੇ ਆ, ਨਿੱਜੀ ਹੱਕਾਂ ਦੀ ਪੂਰਤੀ ਲਈ ਨਹੀਂ ਆਉਂਦੇ। ਮੈਂ ਅਸਤੀਫੇ ਦੀ ਮੰਗ ਕਰਦਾ ਇਸ ਮੁਲਾਜ਼ਮ ਵਿਰੋਧੀ ਤਾਕਤ ਤੋਂ ਜੋ ਸਾਡੀਆਂ ਤਰੱਕੀਆਂ ਤੇ ਰੋਕ ਲਗਵਾ ਕੇ ਆਏ ਆ। ਪਰ ਫੇਰ ਵੀ ਮੈਂ ਨਾਲ ਹੀ ਇਹਨਾਂ ਦੇ ਗਰੁੱਪ ਦੇ, ਨੀਲੇ ਗਰੁੱਪ ਦੇ ਸਾਥੀਆਂ ਨੂੰ ਵੀ ਕਹੂੰਗਾ ਕਿ ਤੁਸੀਂ ਇਸ ਚੀਜ਼ ਨੂੰ ਵਿਚਾਰੋ, ਸੋਚੋ ਵੀ ਜਥੇਬੰਦੀ ਚ ਆ ਕੇ ਆਪਾਂ ਮੁਲਾਜ਼ਮਾਂ ਦਾ ਭਲਾ ਕਰਨਾ ਕਿ ਉਹਨਾਂ ਦੀ ਤਰੱਕੀਆਂ ਤੇ ਰੋਕ ਲਵਾਉਣੀ ਆ। ਤੁਸੀਂ ਵੀ ਸੁਨੀਲ ਬਾਰੇ ਸੋਚੋ ਵੀ ਆਪਦਾ ਸਖਤ ਫੈਸਲਾ ਲਓ, ਮੁਲਾਜ਼ਮ ਪੱਖੀ ਫੈਸਲਾ ਕਰੋ। ਸੋ ਮੈਂ ਆਪਦੇ ਵੱਲੋਂ ਇਹਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ ਆਪਣੇ ਗਰੁੱਪ ਵੱਲੋਂ। ਸੋ ਤਰੱਕੀਆਂ ਲਈ ਯਤਨਸ਼ੀਲ ਹਾਂ ਸੁਪਰਡੈਂਟ ਦੀਆਂ ਲਈ, ਇਹਦੇ ਲਈ ਵੀ ਅਸੀਂ ਬਹੁਤ ਜਲਦ ਕੋਈ ਹੱਲ ਕਰਾ ਕੇ ਆਵਾਂਗੇ, ਕਿਉਂਕਿ ਕਮਿਸ਼ਨ ਦਾ ਬਹੁਤ ਵੱਡਾ ਮਸਲਾ, ਕੋਈ ਛੋਟੀ ਗੱਲ ਨਹੀਂ। ਕਮਿਸ਼ਨ ਨੇ ਬੋਰਡ ਨੂੰ ਪੱਤਰ ਪਾ ਦਿੱਤਾ ਵੀ ਜਦ ਤੱਕ ਇਹਦੀ ਕਲੀਅਰ ਨਹੀਂ ਹੁੰਦੀ ਪੋਸਟ, ਉਦੋਂ ਤੱਕ ਤਰੱਕੀਆਂ ਤੇ ਰੋਕ ਲਾਈ ਜਾਂਦੀ ਹੈ। ਸੋ ਸਾਥੀ, ਇੱਥੇ ਇੱਕ ਗੱਲ ਹੋਰ ਵੀ ਸਪਸ਼ਟ ਕਰਨ ਵਾਲੀ ਆ ਕਿ ਜਦੋਂ ਤਰੱਕੀਆਂ ਹੁੰਦੀਆਂ ਰਹੀਆਂ ਰੂਟੀਨ 'ਚ, ਉਸ ਸਮੇਂ ਦਾ ਅਧਿਕਾਰੀ, ਕਰਮਚਾਰੀ, ਹਰ ਇੱਕ ਬੰਦਾ ਨਿਯਮ ਅਨੁਸਾਰ ਹੀ ਸਾਰੇ ਕੰਮ ਕਰਦਾ। ਚਲੋ ਫੇਰ ਵੀ ਜੇ ਇਹਨੂੰ ਕੋਈ ਕਿਤੇ ਲੱਗਦਾ ਵੀ ਇਹਨੂੰ ਤਰੱਕੀ ਮਿਲਣੀ ਆ, ਜੀ ਸਦਕੇ ਲਵੇ। ਇਹ ਜ਼ਰੂਰੀ ਨਹੀਂ ਵੀ ਜਦੋਂ ਡੀਪੀਸੀ ਹੁੰਦੀ ਆ ਉਦੋਂ ਪੱਤਰ ਦੇਵੇ। ਇਹ ਇਹਦੀ ਪੈਰਵਾਈ ਫੇਰ ਵੀ ਹੋ ਸਕਦੀ ਆ। ਜਿੰਨਾ ਕੁ ਮੈਨੂੰ ਪਤਾ ਇਹਦੇ ਬਾਰੇ, ਇਹਦੀ ਜਨਮ ਮਿਤੀ ਬਿਆਸੀ ਆ, ਇਹਦੀ ਰਿਟਾਇਰਮੈਂਟ ਦੇਖੋ ਵੀ ਕਦ ਹੋਊਗੀ। ਇਹਨੇ ਬਹੁਤ ਲੰਮਾ ਸਮਾਂ ਨੌਕਰੀ ਕਰਨੀ ਹੈ ਬੋਰਡ 'ਚ, ਤਰੱਕੀਆਂ ਫੇਰ ਵੀ ਲੈ ਸਕਦਾ, ਪਰ ਜਿਹੜੇ ਸਾਡੇ ਸਾਥੀ ਬਿਨਾਂ ਤਰੱਕੀ ਤੋਂ ਸੁਪਰਡੈਂਟ ਰਿਟਾਇਰ ਹੋ ਰਹੇ ਨੇ ਜਾਂ ਉਹਨਾਂ ਨੂੰ ਘਾਟਾ ਪੈ ਰਿਹਾ ਇੰਕਰੀਮੈਂਟਸ ਦਾ ਹੋਰ, ਉਹ ਕੌਣ ਪੂਰਾ ਕਰੂਗਾ? ਇਹ ਇਹਨੂੰ ਉਦੋਂ ਦੌਰਾ ਪੈਂਦਾ ਜਦੋਂ ਤਰੱਕੀਆਂ ਸਾਡੀ ਡੀਪੀਸੀ ਹੋਣੀ ਹੁੰਦੀ ਆ। ਸੋ ਅਸੀਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ ਸੁਨੀਲ ਕੁਮਾਰ ਮਾਰਕੰਡੇ ਦੀ, ਤੇ ਆਹ ਜਿਹੜਾ ਉਹਨੇ ਪੱਤਰ ਜਾਰੀ ਕਰਾਤਾ, ਇਹ ਬਹੁਤ ਹੀ ਸਾਡੇ ਮੁਲਾਜ਼ਮਾਂ ਲਈ ਇੱਕ ਮਾੜੀ ਸੂਚਨਾ, ਇੱਕ ਮੈਂ ਕਹੂੰਗਾ ਇੱਕ ਬਹੁਤ ਹੀ ਖਤਰਨਾਕ ਇੱਕ ਸਾਨੂੰ ਇੱਦਾਂ ਦਾ ਪੱਤਰ ਮਿਲਿਆ ਜਿਹਦੇ ਕਰਕੇ ਸਾਡੀ ਸੁਪਰਡੈਂਟ ਦੀਆਂ ਤਰੱਕੀਆਂ ਤੇ ਰੋਕ ਲਗਾ ਦਿੱਤੀ। ਚਲੋ ਮੈਂ ਆਪਣੇ ਵੱਲੋਂ, ਆਪਣੀ ਟੀਮ ਵੱਲੋਂ, ਜਥੇਬੰਦੀ ਵੱਲੋਂ ਯਤਨ ਕਰਾਂਗੇ ਕਿ ਇਹ ਮਸਲਾ ਆਪਾਂ ਜਲਦੀ ਹੱਲ ਕਰਾ ਕੇ ਜਿਹਦਾ ਵੀ ਹੱਕ ਬਣਦਾ ਉਹਨੂੰ ਦਵਾਈਏ। ਤੇ ਅਖੀਰ ਦੇ ਵਿੱਚ ਬੋਰਡ ਦੇ ਸਮੂਹ ਮੁਲਾਜ਼ਮਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਕਿ ਅੱਜ ਆਪਣੇ ਬੋਰਡ 'ਚ ਖੁਸ਼ੀਆਂ ਭਰਿਆ ਮਾਹੌਲ ਬਣਿਆ। ਜੇ ਸੁਨੀਲ ਕੁਮਾਰ ਮਾਰਕੰਡਾ ਇਹ ਕੰਡੇ ਨਾ ਬੀਜਦਾ ਤਾਂ ਸੁਪਰਡੈਂਟ ਦੇ ਹੱਥਾਂ ਦੇ ਵਿੱਚ ਵੀ ਤਰੱਕੀਆਂ ਦੇ ਆਰਡਰ ਹੋਣੇ ਸੀ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਉਹਦੇ ਲਈ ਵੀ ਯਤਨਸ਼ੀਲ। ਧੰਨਵਾਦ ਸਾਥੀਓ।